ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖੜੇ ਆ ਬਾਈ ਜੀ ਆਪਾਂ ਆਪਣੇ ਹੀ ਪਿੰਡ ਲਹਿਰਾ ਬੇਗਾ, ਜ਼ਿਲ੍ਹਾ ਬਠਿੰਡਾ, ਬਾਈ ਜੰਗ ਸਿੰਘ ਦੇ ਘਰੇ ਖੜੇ ਆ ਤੇ ਬਾਈ ਕੋਲੇ ਆਹ ਕੱਟੀ ਵਿਕਾਊ ਆ ਬਾਈ ਜੀ, ਬਹੁਤ ਵਧੀਆ। ਬਾਕੀ ਜਾਣਕਾਰੀ ਆਪਾਂ ਭਰਾ ਤੋਂ ਲੈ ਲੈਨੇ ਆ। ਹਾਂ ਵੀ ਜੰਗ ਸਿੰਘ, ਕੀ ਹਾਲ ਆ ਬਾਈ?
ਵਧੀਆ ਬਾਈ ਜੀ।
ਤੇ ਕਿੰਨੇ ਚਿਰ ਦੀ ਹੋਈ ਕੱਟੀ ਆਪਣੀ ਇਹ?
ਇਹ ਸਾਲ ਦੀ।
ਸਾਲ ਦੀ ਆ।
ਹਾਂਜੀ।
ਤੇ ਆ ਮੱਝ ਦੀ ਕੱਟੀ ਆ ਇਹ?
ਹਾਂਜੀ, ਇਸ ਮੱਝ ਦੀ ਕੱਟੀ ਹੈ ਇਹ।
ਅੱਛਾ, ਕਿੰਨਾ ਕੁ ਦੁੱਧ ਦਿੰਦੀ ਆ ਇਹ?
ਇਹ ਪਹਿਲੇ ਸੂਏ ਆਪਾਂ ਇਹਦੇ ਥੱਲੇ 13 ਲੀਟਰ ਦੁੱਧ ਕੱਢਿਆ ਜੀ।
ਅੱਛਾ।
ਦੂਜੇ ਸੂਏ ਕੱਢਿਆ ਆਪਾਂ 18 ਲੀਟਰ ਦੁੱਧ।
18 ਲੀਟਰ।
ਹਾਂਜੀ, ਪਹਿਲੇ ਸੂਏ ਦੀ ਉਹ ਕੱਟੀ ਹੈ।
ਆਹ ਕੱਟੀ ਆ ਬਾਈ ਜੀ ਪਹਿਲੇ ਸੂਏ ਦੀ, ਬਹੁਤ ਵਧੀਆ। ਤੇ ਦੂਜੇ ਸੂਏ ਦੀ ਆਹ ਕੱਟੀ ਆ ਜਿਹੜੀ ਆਪਾਂ ਦਿਖਾ ਰਹੇ ਆ, ਚੰਗੇ ਦੁੱਧ ਵਾਲੀ ਆ। ਮੱਝ ਸਾਹਮਣੇ ਖੜੀ ਆ। ਬਾਈ ਕਹਿੰਦਾ 17-18 ਕਿਲੋ ਦੁੱਧ ਦਿੱਤਾ ਇਹਨੇ ਦੂਜੇ ਸੂਏ, ਇਹਦੀ ਕੱਟੀ ਆ। ਤੇ ਫਿਰ ਕੀ ਰੇਟ ਕਰਤਾ ਬਾਈ ਇਹਦਾ ਆਪਾਂ?
ਰੇਟ ਤਾਂ ਹੈਗਾ ਜੀ ਇਹਦਾ 22,000, ਦੇਵਾਂਗੇ 20 ਦੀ।
ਲੈਣ ਦੇਣ।
ਹਾਂਜੀ।
ਤੇ ਨੰਬਰ ਬੋਲ ਦਿਓ।
94651 20763।
ਇੱਕ ਵਾਰੀ ਹੋਰ ਬੋਲ।
94651 20763।
94651 20763 ਨੰਬਰ ਆ ਬਾਈ ਦਾ।
20763।
ਤੇ ਬਹੁਤ ਵਧੀਆ ਕੱਟੀ ਆ ਬਾਈ ਜੀ, ਪਿੰਡ ਲਹਿਰਾ ਬੇਗਾ, ਜ਼ਿਲ੍ਹਾ ਬਠਿੰਡਾ। ਨਿੱਤ ਨਵੀਆਂ ਵੀਡੀਓ ਵੇਖਣ ਲਈ ਪੇਜ ਨੂੰ ਕਰ ਲਿਓ ਫੋਲੋ। ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਆ ਤਾਂ ਆਪਣਾ ਨੰਬਰ ਆ 94799 8308। ਬਹੁਤ ਬਹੁਤ ਧੰਨਵਾਦ ਉਹਨਾਂ ਵੀਰਾਂ ਦਾ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ। ਬਹੁਤ ਚੰਗੀ ਝੋਟੀ ਆ ਬਾਈ ਦੀ, ਕੱਟੀ ਆ। ਜਾਣਕਾਰੀ ਲੈਤੀ ਆਪਾਂ, ਗੱਲਬਾਤ ਤੁਸੀਂ।